ਸਲੋਕ ਕਬੀਰ ਜੀਓ ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਐਸਾ ਜੰਤ ਇਕ ਦੇਖਿਆ, ਜੈਸੀ ਧੋਈ ਲਾਖ। ਦਿਸੈ ਚੰਚਲ ਬਹੁ ਗੁਣਾ, ਮਤ ਹੀਣਾ ਨਾਪਾਕ। ਕਬੀਰ ਮੇਰੀ ਬੁੱਧ ਕੋ ਜਮ ਨ ਕਰੇ ਤਿਸ ਕਾਰ। ਜਿਨੇ ਜਮੁਆ ਸਿਰਜਿਆ, ਸੋ ਜਪਿਆ ਪਰਵਰਦਗਾਰ। ਕਬੀਰ ਕਸਤੂਰੀ ਭਇਆ, ਭਵਰ ਭਏ ਸਭ ਦਾਸ। ਜਿਉ ਜਿਉ ਭਗਤ ਕਬੀਰ ਕੀ, ਤਿਉ ਤਿਉ ਰਾਮ ਨਿਵਾਸ। ਕਬੀਰ ਗਹਿ ਗਚ ਪਰਿਓ ਕੁਟੰਬ ਕੈ, ਕਾਠੇ ਰਹਿ ਗਿਓ ਰਾਮਾ। ਆਏ ਪਰੇ ਧਰਮ ਰਾਏ ਕੇ, ਵਿੱਚੇ ਧੂਮਾ ਧਾਮ। ਕਬੀਰ ਸਾਕਤ ਤੇ ਸੂਕਰ ਭਲਾ, ਰਾਖੇ ਆਸ਼ਾ ਗਾਓ। ਉਹ ਸਾਕਤ ਬਪਰਾ ਮਰ ਗਿਆ, ਕੋਈ ਨਾ ਲੈ ਨਾਉ। ਕਬੀਰ ਕੌਡੀ ਕੌਡੀ ਜੋਰ ਕੇ, ਜੋਰੇ ਲੱਖ ਕਰੋੜ। ਚਲਤ ਵਾਰ ਨਾ ਕੁਛ ਮਿਲਿਓ, ਲਈ ਲੰਗੋਟੀ ਤੋੜ। ਕਬੀਰ ਕੌਡੀ ਕੌਡੀ ਜੋਰ ਕੇ, ਜੋਰੇ ਲੱਖ ਕਰੋੜ। ਚਲਤ ਵਾਰ ਨਾ ਕੁਛ ਮਿਲਿਓ, ਲਈ ਲੰਗੋਟੀ ਤੋੜ। ਇਹ ਸ਼ਲੋਕ ਸਤਿਗੁਰ ਕਬੀਰ ਜੀ ਦੇ ਮੁਖਾਰਬਿੰਦ ਤੋਂ ਉਚਾਰੇ ਹੋਏ ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਤੇਰਾਂ ਸੌ ਇਕਹੱਤਰ ਤੇ ਸੁਸ਼ੋਭਿਤ ਹਨ। ਸਤਿਗੁਰੂ ਸਮਝਾ ਰਹੇ ਹੈ, ਕਬੀਰ ਐਸਾ ਜੰਤ ਇੱਕ ਦੇਖਿਆ, ਜੈਸੀ ਧੋਈ ਲਾਖ, ਦਿਸੇ ਚੰਚਲ ਬਹੁ ਗੁਣਾ, ਮਤ ਹੀਣਾ ਨਾਪਾਕ। ਕਹਿੰਦੇ ਇੱਕ ਜੀਵ ਮੈਂ ਦੇਖਿਆ, ਉਹ ਦੇਖਣ ਲਈ ਬਹੁਤ ਹੀ ਸੋਹਣਾ ਲੱਗਦਾ, ਜਿਵੇਂ ਕਿ ਕਹਿੰਦੇ ਲਾਖ ਧੋਈ ਹੋਈ ਚਮਕਦੀ ਬਹੁਤ ਹੈ, ਪਰ ਅੰਦਰੋਂ ਕਾਲੀ ਹੁੰਦੀ ਹੈ। ਉਹਦੀ ਚਮਕ ਜ਼ਰੂਰ ਹੁੰਦੀ ਹੈ, ਪਰ ਅੰਦਰ ਕਾਲਾ ਹੁੰਦਾ। ਇਸੇ ਤਰੀਕੇ ਨਾਲ ਉਹ ਕਹਿੰਦੇ ਜੀਵ ਜਿਹੜਾ ਮੈਂ ਦੇਖਿਆ, ਦਿਸੇ ਚੰਚਲ ਬਹੁ ਗੁਣਾ, ਬਹੁਤ ਕਹਿੰਦੇ ਦੇਖਣ ਨੂੰ ਚਤਰ ਚਲਾਕ ਲੱਗਦਾ, ਸੋਹਣਾ ਲੱਗਦਾ, ਪਰ ਜਿਹੜੇ ਗੁਣ ਕਹਿੰਦੇ ਮਤ ਹੀਣਾ ਨਾਪਾਕ। ਮਤ ਤੋਂ ਕਹਿੰਦੇ ਹੀਣਾ ਹੈ, ਜੇ ਇਹਦੀ ਮਤ ਹੀ ਹੈ ਨਹੀਂ ਤਾਂ ਉਹ ਜੀਵ ਕਾਹਦਾ। ਨਾਪਾਕ ਜਿਹੜਾ ਪਵਿੱਤਰ ਨਹੀਂ, ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਗ੍ਰਸਤ ਹੋ ਕੇ, ਆਸ਼ਾ ਤ੍ਰਿਸ਼ਨਾਵਾਂ ਦੇ ਵਿੱਚ ਗ੍ਰਸਤ ਹੋ ਕੇ, ਮੋਹ ਮਾਇਆ ਦੇ ਵਿੱਚ ਗ੍ਰਸਤ ਹੋਇਆ, ਮਤ ਤੋਂ ਜਿਹੜਾ ਬੰਦਾ ਹੀਣਾ ਹੈ, ਕਿਉਂਕਿ ਗੁਰੂ ਜੀ ਕਹਿ ਰਹੇ ਹੈ ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਮਤ ਦੇ ਵਿੱਚ ਤਾਂ ਸਭ ਕੁਝ ਹੀ ਹੈ, ਤੇ ਜਿਹੜਾ ਮਤ ਹੀ ਹੈ ਨਹੀਂ ਜਿਸ ਕੋਲ, ਉਹ ਜੀਵ ਜਿਹੜਾ ਉਹ ਦੇਖਣ ਨੂੰ ਤਾਂ ਬੜਾ ਸੋਹਣਾ ਲੱਗਦਾ। ਇਹ ਜਿਹੜਾ ਸ਼ਲੋਕ ਆ, ਸਤਿਗੁਰੂ ਕਬੀਰ ਮਹਾਰਾਜ ਜੀ ਨੇ ਉਹਨਾਂ ਨਕਲੀ ਸਾਧੂਆਂ ਦੀ ਪ੍ਰਥਾਏ ਇਹ ਕਿਹਾ ਹੈ, ਜਿਹੜੇ ਭਗਮਾ ਕੱਪੜਾ ਪਾ ਕੇ ਜਾਂ ਸਾਧੂਆਂ ਦਾ ਭੇਸ ਬਣਾ ਕੇ ਜਨਤਾ ਨੂੰ ਠੱਗਣ ਦਾ ਕੰਮ ਕਰਦੇ ਆ, ਲੇਕਿਨ ਉਹਨਾਂ ਦੇ ਵਿੱਚ ਉਹ ਗੁਣ ਨਹੀਂ ਜਿਹੜਾ ਸਾਧੂ ਨੇ ਮਨ ਨੂੰ ਸਾਧਨਾ ਹੁੰਦਾ, ਉਹਨੇ ਮਨ ਨਹੀਂ ਸਾਧਿਆ, ਅੰਦਰੋਂ ਖੋਖਲੇ ਆ। ਜਿਹੜੇ ਸਾਧੂ ਅੰਦਰੋਂ ਖੋਖਲੇ ਆ, ਉਹ ਨਾਮ ਨਾਲ ਇਹਦਾ ਮਤਲਬ ਜੁੜੇ ਨਹੀਂ। ਉਹ ਬਾਹਰਲੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਮੋਹ ਮਾਇਆ ਦੇ ਚੱਕਰ ਦੇ ਵਿੱਚ ਕਿ ਦੁਨੀਆ ਭੇਸ ਨੂੰ ਦੇਖ ਕੇ ਪੈਸੇ ਚਾੜੀ ਜਾਂਦੀ ਹੈ, ਲੇਕਿਨ ਉਹਨਾਂ ਦੇ ਵਿੱਚ ਉਹ ਗੁਣ ਨਹੀਂ ਜਿਹੜੇ ਇੱਕ ਸਾਧੂ ਦੇ ਵਿੱਚ ਹੋਣੇ ਚਾਹੀਦੇ ਹੈ, ਜਿਹੜੇ ਇੱਕ ਜੀਵ ਦੇ ਵਿੱਚ ਹੋਣੇ ਚਾਹੀਦੇ ਹੈ। ਇਸੇ ਕਰਕੇ ਸਤਿਗੁਰ ਫਰੀਦ ਜੀ ਮਹਾਰਾਜ ਕਹਿ ਰਹੇ ਹੈ ਕਿ ਸਾਧੂ ਕਿਹੋ ਜਿਹਾ ਚਾਹੀਦਾ, ਜਿਹੜਾ ਸੱਚ ਦੇ ਮਾਰਗ ਤੇ ਚੱਲੇ, ਜਿਹਦੇ ਦਿਲ ਦੇ ਵਿੱਚ ਉਹਦੇ ਨਾਲ ਪਿਆਰ ਹੋਵੇ, ਉਸ ਪਰਮਾਤਮਾ ਦੇ ਨਾਲ ਇਸ਼ਕ ਹੋਵੇ, ਪ੍ਰੇਮ ਹੋਵੇ, ਹਰ ਟਾਈਮ ਉਹਦੀ ਤਾਂਘ ਦੇ ਵਿੱਚ ਪਰਮਾਤਮਾ ਦੇ ਬੈਠਾ ਹੋਵੇ। ਕਹਿੰਦੇ ਦਿਲੇ ਮੁਹੱਬਤ ਜਿਨ ਸੋਈ ਸੱਚਿਆ, ਜਿਸ ਦੇ ਦਿਲ ਦੇ ਵਿੱਚ ਪਰਮਾਤਮਾ ਦੇ ਨਾਲ ਪ੍ਰੇਮ ਹੈ, ਕਹਿੰਦੇ ਉਹ ਹੀ ਸੱਚਾ ਹੈ। ਜਿਹੜਾ ਦੁਨੀਆ ਦੇ ਨਾਲ ਪ੍ਰੇਮ ਮੋਹ ਮਾਇਆ ਦਾ ਪਾ ਕੇ ਬੈਠਾ, ਉਹ ਕਾਹਦਾ ਸਾਧੂ ਹੈ? ਉਹ ਤਾਂ ਜਿਹੜੀ ਜਨਤਾ ਹੈ, ਜਿਹੜੇ ਉਹਦੇ ਸ਼ਿਸ਼ ਹੈ, ਉਹਨਾਂ ਨੂੰ ਵੀ ਗੁੰਮਰਾਹ ਕਰ ਰਿਹਾ। ਦਿਲ ਮੁਹੱਬਤ ਜਿਨ ਸੋਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ। ਕਹਿੰਦੇ ਜਿਨ੍ਹਾਂ ਦੇ ਮਨ ਦੇ ਵਿੱਚ ਹੋਰ ਹੈ ਤੇ ਮੂੰਹ ਦੇ ਵਿੱਚ ਕੁਝ ਹੋਰ ਹੈ, ਮਨ ਵਿੱਚ ਕੁਝ ਹੋਰ ਸੋਚ ਰਹੇ ਪਰ ਮੂੰਹ ਤੋਂ ਲੋਕਾਂ ਨੂੰ ਠੱਗਣ ਲਈ ਰਾਮ ਰਾਮ ਕਰੀ ਜਾ ਰਹੇ। ਸੋ ਜਿਨ੍ਹਾਂ ਦੇ ਮਨ ਦੇ ਵਿੱਚ ਹੋਰ ਹੈ, ਪ੍ਰੀਤ ਪਰਮਾਤਮਾ ਨਾਲ ਹੋਣੀ ਚਾਹੀਦੀ ਹੈ, ਮਨੋਂ ਹੋਣੀ ਚਾਹੀਦੀ ਹੈ। ਮਨ ਨੂੰ ਅਸੀਂ ਜਿੱਤਣਾ ਤਾਂ ਕਿ ਉਸ ਦੀ ਪ੍ਰੀਤ ਦੇ ਵਿੱਚ ਲੱਗਾ ਰਹੇ। ਜਿਹਦੇ ਮੁਖ ਹੋਰ ਹੈ, ਮੂੰਹ ਦੇ ਵਿੱਚ ਕੁਝ ਹੋਰ ਹੈ, ਸੇ ਕਾਢੇ ਕੱਚੇ ਹੈ, ਉਹ ਤਾਂ ਕਹਿੰਦੇ ਕੱਚੇ ਹੈ, ਉਹ ਸਾਧੂ ਨਹੀਂ ਹੈ। ਇਸ ਕਰਕੇ ਇਹ ਜਿਹੜਾ ਸ਼ਲੋਕ ਆ, ਸਤਿਗੁਰੂ ਕਬੀਰ ਜੀ ਮਹਾਰਾਜ ਇਸ ਵਿੱਚ ਪ੍ਰਥਾ ਦੱਸ ਰਹੇ ਹੈ ਕਿ ਦੁਨੀਆ ਨੂੰ ਜਿਹੜੇ ਅਸਲੀ ਸਾਧੂ ਹੁੰਦੇ ਫਿਰ ਉਸ ਦੇ ਪ੍ਰੇਮ ਦੇ ਵਿੱਚ ਜੁੜ ਜਾਂਦੇ ਆ, ਜਿਨ੍ਹਾਂ ਨੂੰ ਦੁਨੀਆ ਇਹ ਜਿਹੜੀ ਕੂੜ ਨਜ਼ਰ ਆਉਂਦੀ ਹੈ, ਫਿਰ ਉਹ ਕਿਸੇ ਦੀ ਪਰਵਾਹ ਨਹੀਂ ਕਰਦੇ ਦੁਨੀਆ ਦੇ ਉੱਤੇ, ਕਿਉਂਕਿ ਦੁਨੀਆ ਨੂੰ ਉਹ ਕੂੜ ਸਮਝਦੇ ਆ ਔਰ ਇਸ ਤਨ ਨੂੰ ਵੀ ਉਹ ਜਿਹੜਾ ਹੈ ਉਹ ਚੰਗਾ ਨਹੀਂ ਸਮਝਦੇ, ਕਿਉਂਕਿ ਤਨ ਜਿਹੜਾ ਹੈ ਉਹ ਇਸ ਨੂੰ ਮੁ- ਇਸ ਤੋਂ ਵੀ ਮੁਕਤ ਹੋਣਾ ਚਾਹੁੰਦੇ ਹੈ। ਫਿਰ ਉਹ ਆਪਣੀ ਮਸਤੀ ਦੇ ਵਿੱਚ ਰਹਿੰਦੇ ਹੈ, ਰਜਾ ਉਸ ਦੀ ਰਜਾ ਦੇ ਵਿੱਚ ਰਹਿੰਦੇ ਹੈ। ਇਸੇ ਕਰਕੇ ਆਸਾ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਕਹਿ ਰਹੇ ਹੈ, ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾ। ਉਹ ਜਦੋਂ ਉਸ ਪਰਮਾਤਮਾ ਦੇ ਨਾਲ ਜੁੜੇ ਹੋਏ ਹੈ ਤਾਂ ਉਹਨਾਂ ਨੂੰ ਬੜੀ ਖੁਸ਼ੀ ਹੈ। ਰੰਗ ਰੋਵੇ ਅਤੇ ਰੋਂਦੇ ਉਹ ਉਦੋਂ ਹੈ ਜਦੋਂ ਦੁਨੀਆ ਦੇ ਉੱਤੇ ਕੋਈ ਭੀੜ ਪੈਂਦੀ ਹੈ। ਆਪਣੇ ਤੇ ਭੀੜ ਨਹੀਂ ਪੈਂਦੀ, ਦੁਨੀਆ ਤੇ ਭੀੜ ਪੈਂਦੀ। ਹੱਸਦੇ ਵੀ ਜੇਕਰ ਕਿਤੇ ਪਰਮਾਤਮਾ ਦੇ ਨਾਲ ਟੁੱਟ ਜਾਂਦੀ ਹੈ ਤੇ ਫਿਰ ਉਹ ਜਿਹੜਾ ਆਪਣੀ ਮਸਤੀ ਦੇ ਵਿੱਚ ਰਹਿੰਦੇ ਹੈ, ਕਿਉਂਕਿ ਉਹਨਾਂ ਨੂੰ ਦੁਨੀਆ ਦਾ ਦੁੱਖ ਹੈ। ਚੁੱਪ ਵੀ ਕਰ ਜਾ, ਆਪਣੀ ਮੌਜ ਦੇ ਵਿੱਚ ਹੀ ਫਿਰ ਚੁੱਪ ਕਰ ਜਾਂਦੇ ਹੈ। ਪਰਵਾਹ ਨਹੀਂ ਕਿਸੇ ਕੇਰੀ ਵਾਜ ਸੱਚੇ ਨਾਲ। ਉਹਨਾਂ ਨੂੰ ਕਿਸੇ ਦੀ ਦੁਨੀਆ ਦੀ ਪਰਵਾਹ ਨਹੀਂ ਹੁੰਦੀ, ਕੋਈ ਉਹਨਾਂ ਦਾ ਕੁਝ ਵਿਗਾੜ ਨਹੀਂ ਸਕਦਾ, ਕਿਉਂਕਿ ਪਰਮਾਤਮਾ ਦੇ ਨਾਲ ਜਿਨ੍ਹਾਂ ਨੇ ਗੰਢ ਪਾਈ ਹੈ, ਜਿਹੜਾ ਇਸ ਸ੍ਰਿਸ਼ਟੀ ਦਾ ਮਾਲਕ ਹੈ, ਉਹਦਾ ਕੋਈ ਕੀ ਵਿਗਾੜ ਸਕਦਾ। ਸੋ ਆਸਾ ਮਹੱਲਾ ਪਹਿਲੇ ਦੇ ਵਿੱਚ ਵੀ ਸਤਿਗੁਰੂ ਪਹਿਲੇ ਪਾਤਸ਼ਾਹ ਸਮਝਾ ਰਹੇ ਹੈ, ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਜਿਨ੍ਹਾਂ ਦੇ ਕਹਿੰਦੇ ਬਾਹਰ ਜਿਹੜੇ ਹੈ ਦੇਖਣ ਨੂੰ ਬੜੇ ਸੋਹਣੇ ਲੱਗਦੇ ਹੈ, ਪਰ ਅੰਦਰ ਬੜਾ ਰੁੱਖਾਪਨ ਹੈ। ਤਿਨ ਨੇਹ ਲੱਗਾ ਰੱਬ ਸੇਤੀ ਦੇਖਣੇ ਵਿਚਾਰ। ਜਿਹੜੇ ਉਸ ਪਰਮਾਤਮਾ ਦੇ ਨਾਲ ਜੁੜ ਜਾਂਦੇ ਹੈ, ਉਹਨਾਂ 'ਚ ਰੁੱਖਾਪਨ ਆਉਂਦਾ ਹੈ, ਕਿਉਂਕਿ ਉਹਨਾਂ ਨੂੰ ਇਹ ਸੰਸਾਰ ਚੰਗਾ ਨਹੀਂ ਲੱਗਦਾ। ਉਹਨਾਂ ਦੇ ਅੰਦਰ ਜਿਹੜਾ ਹੈ ਉਸ ਪਰਮਾਤਮਾ ਦੀ ਤਾਂਘ ਹੁੰਦੀ ਹੈ ਕਿ ਉਸ ਦੇ ਨਾਲ ਲਿਵ ਨਾ ਟੁੱਟੇ। ਤਿਨ ਨੇਹ ਲੱਗਾ ਰੱਬ ਸੇਤੀ, ਉਹਨਾਂ ਦਾ ਪਿਆਰ ਜਿਹੜਾ, ਪ੍ਰੇਮ ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ। ਦੇਖਣੇ ਵਿਚਾਰ, ਦੁਨੀਆ ਨੂੰ ਉਹ ਲੱਗਦੇ ਕਿ ਰੁੱਖਾਪਨ ਹੈ ਉਹਨਾਂ 'ਚ, ਲੇਕਿਨ ਉਹ ਉਸ ਪਰਮਾਤਮਾ ਦੇ ਦੀਦਾਰ ਦੇ ਵਿੱਚ ਬੈਠੇ ਹੈ। ਇਸੇ ਕਰਕੇ ਕਈ ਵਾਰ ਇਹ ਸੁਣਨ ਨੂੰ ਮਿਲਦਾ ਕਿ ਨਾ ਛੇੜਿਓ, ਲਿਵ ਲੱਗੀ ਹੋਈ ਹੈ। ਜਦੋਂ ਕੋਈ ਸਾਧੂ ਬੈਠਾ ਹੈ, ਜੇਕਰ ਬ੍ਰਹਮ ਗਿਆਨੀ ਹੈ ਔਰ ਉਸ ਲਿਵ ਦੇ ਵਿੱਚ ਬੈਠਾ, ਫਿਰ ਸਮਝ ਲਓ ਉਹ ਪਰਮਾਤਮਾ ਦੇ ਨਾਲ ਜੁੜ ਕੇ ਬੈਠਾ, ਕਿਉਂਕਿ ਦੁਨੀਆ ਨਾਲ ਤਾਂ ਉਸ ਦਾ ਨਾਤਾ ਹੀ ਕੋਈ ਨਹੀਂ, ਸਭ ਕੁਝ ਛੱਡ ਦਿੰਦੇ ਹੋ। ਅਗਲੇ ਸ਼ਲੋਕ 'ਚ ਸਤਿਗੁਰੂ ਸਮਝਾ ਰਹੇ ਹੈ, ਕਬੀਰ ਮੇਰੀ ਬੁੱਧ ਕੋ ਜਮ ਨਾ ਕਰੇ ਤਿਸਕਾਰ, ਜਿਨ ਇਹ ਜਮੂਆ ਸਿਰਜਿਆ ਸੋ ਜਪਿਆ ਪਰਵਰਦਗਾਰ। ਕਹਿੰਦੇ ਇਹ ਜਿਹੜਾ ਜਮ ਹੈ ਇਹ ਮੇਰਾ ਕੁਝ ਵੀ ਨਹੀਂ ਵਿਗਾੜ ਸਕਦਾ, ਕਿਉਂਕਿ ਜਿਸ ਧਰਮਰਾਜ ਨੂੰ ਪਰਮਾਤਮਾ ਨੇ ਸਿਰਜਿਆ ਔਰ ਧਰਮਰਾਜ ਨੇ ਅੱਗੇ ਜਮ ਰੱਖੇ ਹੋਏ ਹੈ, ਉਹਦੇ ਚੇਲੇ ਜਿਹੜੇ ਅੱਗੇ ਹੁਕਮ ਚਲਾਉਂਦਾ ਜਿਨ੍ਹਾਂ ਤੇ। ਜਦੋਂ ਅਸੀਂ ਧਰਮਰਾਜ ਦੇ ਸਿਰਜਣ ਵਾਲੇ ਨੂੰ ਹੀ ਜਪ ਲਿਆ, ਉਸ ਦਾ ਸਿਮਰਨ ਕਰਕੇ ਉਸ ਨਾਲ ਜੁੜ ਗਏ, ਤਾਂ ਸਾਨੂੰ ਇਸ ਜਮਾਂ ਦਾ ਕਾਹਦਾ ਡਰ ਹੈ? ਸਾਨੂੰ ਇਹਨਾਂ ਜਮਾਂ ਦਾ ਕੋਈ ਡਰ ਨਹੀਂ। ਇਸੇ ਕਰਕੇ ਉਹ ਕਹਿੰਦੇ ਮੈਂ ਨਾ ਭੋਰਾ ਵੀ ਸਾਨੂੰ ਇਸ ਇਹਨਾਂ ਜਮਾਂ ਤੋਂ ਡਰ ਨਹੀਂ ਲੱਗਦਾ। ਜੰਮ ਵੈਸੇ ਹੈ ਕੀ ਹੈ ਕਿ ਜੰਮਣਾ ਫਿਰ ਮਰਨਾ, ਮਰਨਾ ਫਿਰ ਜੰਮਣਾ। ਸੋ ਇਸ ਕਰਕੇ ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਜੰਮ ਦਾ ਮਤਲਬ ਵੀ ਇੰਨਾ ਕੁ ਹੈ, ਜਨਮ ਮਰਨ। ਸੋ ਇਹ ਜਿਹੜੇ ਜੰਮ ਹੈ ਇਹ ਉਹਨਾਂ ਨੂੰ ਲਈ ਹੈ ਜਿਨ੍ਹਾਂ ਨੇ ਦੁਨੀਆ ਤੇ ਆ ਕੇ ਉਸ ਪਰਮਾਤਮਾ ਨਾਲ ਲਿਵ ਨਹੀਂ ਲਾਈ, ਮੁਕਤੀ ਪ੍ਰਾਪਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਸਿਰਫ ਮੋਹ ਮਾਇਆ ਦੇ ਵਿੱਚ ਰਹੇ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਗੌੜੀ ਬੈਰਾਗਣ ਦੇ ਵਿੱਚ ਕਹਿ ਰਹੇ ਹੈ, ਉਰਵਾਰ ਪਾਰ ਕੇ ਦਾਨੀਆਂ ਲਿਖ ਲੈ ਆਲ ਪਤਾਲ, ਮੋਹ ਜਮ ਡੰਡ ਨਾ ਲੱਗਈ ਤੇ ਜਿਲੇ ਸਰਬ ਜੰਜਾਲ। ਕਹਿੰਦੇ ਜੋ ਤੂੰ ਲਿਖਣਾ ਚਾਹੁੰਦਾ, ਚਿੱਤਰਗੁਪਤ ਨੂੰ ਕਹਿ ਰਹੇ, ਜੋ ਤੂੰ ਲਿਖਣਾ ਚਾਹੁੰਦਾ ਤੂੰ ਲਿਖ ਲੈ, ਮੈਨੂੰ ਕੋਈ ਪਰਵਾਹ ਨਹੀਂ, ਕਿਉਂਕਿ ਮੈਂ ਤਾਂ ਇਸ ਦੁਨੀਆ ਦਾ ਜੰਜਾਲ ਹੀ ਛੱਡ ਦਿੱਤਾ। ਤੇਰੇ ਜੰਮ ਮੈਨੂੰ ਕੀ ਕਰਨਗੇ, ਕੀ ਲਿਖ ਲੈਣਗੇ ਮੇਰਾ? ਕਿਉਂਕਿ ਦੁਨੀਆ ਦੇ ਨਾਲੋਂ ਜਿਨ੍ਹਾਂ ਨੇ ਨਾਤਾ ਤੋੜ ਦਿੱਤਾ, ਇਹ ਕੂੜ ਦੀ ਪਾਲ ਤਾਂ ਤੋੜ ਲਈ। ਇਹ ਪਹਿਲੀ ਸਾਡਾ ਮਕਸਦ ਆ ਦੁਨੀਆ ਤੇ ਆਉਣ ਦਾ ਕਿ ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ। ਜਿਨ੍ਹਾਂ ਨੇ ਸੰਸਾਰ ਦੇ ਜੰਜਾਲ ਹੀ ਛੱਡ ਦਿੱਤੇ ਤਾਂ ਉਹਨਾਂ ਦਾ ਜੰਮ ਵਿਗਾੜ ਵੀ ਕੀ ਸਕਦੇ ਹੈ। ਸੋ ਇਸੇ ਤਰੀਕੇ ਦੇ ਨਾਲ ਜਦੋਂ ਧਰਮਰਾਜ ਜਿਹੜਾ ਹੁਕਮ ਚਲਾਉਂਦਾ ਜਮਾਂ ਦੇ ਉੱਤੇ, ਕਿਉਂਕਿ ਜਮ ਉਹਦੇ ਨੌਕਰ ਹੈ, ਪਰ ਜਿਸ ਨੇ ਧਰਮਰਾਜ ਨੂੰ ਜਨਮ ਦਿੱਤਾ, ਜਦੋਂ ਉਹਦੇ ਜਨਮ ਦੇਣ ਵਾਲੇ ਨੂੰ ਅਸੀਂ ਮੰਨਣ ਲੱਗ ਪਏ ਤਾਂ ਫਿਰ ਉਹਦੇ ਨੌਕਰ ਸਾਡਾ ਕੀ ਵਿਗਾੜ ਸਕਦੇ ਹੈ। ਇਸੇ ਕਰਕੇ ਪੰਜਵੇਂ ਪਾਤਸ਼ਾਹ ਬਹੁਤ ਹੀ ਵਧੀਆ ਇੱਕ ਕਹਿ ਰਹੇ ਆ ਕਿ ਜਿੱਥੇ ਗੁਰੂ ਦਾ ਭਜਨ ਹੁੰਦਾ, ਪਰਮਾਤਮਾ ਦਾ ਨਾਮ ਜਪਿਆ ਜਾ ਰਿਹਾ, ਕੀਰਤਨ ਹੋ ਰਿਹਾ, ਉੱਥੇ ਕਹਿੰਦੇ ਜਮ ਕਹਿੰਦੇ ਵੜ ਵੀ ਨਹੀਂ ਸਕਦਾ। ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋ ਨਾ ਤੂੰ ਨਾ ਛੁੱਟੇ ਨਿਕਟ ਨਾ ਜਾਈਏ ਦੂਤ। ਕਹਿੰਦੇ ਜਿੱਥੇ ਸਾਧੂ ਭਜਨ ਬੰਦਗੀ ਕਰ ਰਹੇ ਹੈ, ਉਸ ਪਰਮਾਤਮਾ ਦਾ ਕੀਰਤਨ ਹੋ ਰਿਹਾ ਹੈ, ਉਹਦੀ ਸਿਫਤ ਸਲਾਹ ਦੇ ਵਿੱਚ ਭਜਨ ਕੀਰਤਨ ਚੱਲ ਰਿਹਾ, ਕਥਾ ਚੱਲ ਰਹੀ ਹੈ, ਕਹਿੰਦੇ ਨਾ ਮੈਂ ਤੇ ਨਾ ਤੂੰ ਉੱਥੇ ਛੁੱਟ ਨਹੀਂ ਸਕਦੇ, ਉਹਨਾਂ ਦੇ ਨੇੜੇ ਦੂਤ ਜਾ ਨਹੀਂ ਸਕਦਾ। ਪੰਜਵੇਂ ਪਾਤਸ਼ਾਹ ਕਹਿ ਰਹੇ। ਸੋ ਜਿਹੜੀ ਪਰਮਾਤਮਾ ਦੀ ਬੰਦਗੀ ਹੈ, ਜਿਹੜੇ ਉਸ ਦੇ ਵਿੱਚ ਜੁੜ ਜਾਂਦੇ ਹੈ, ਉਹਨਾਂ ਨੂੰ ਦੁਨੀਆ ਦੀ ਕੀ ਪਰਵਾਹ ਹੈ? ਉਹ ਤਾਂ ਜਨਮ ਮਰਨ ਜਿਹੜਾ ਹੈ ਖਤਮ ਕਰ ਦਿੰਦੇ ਹੈ। ਅਗਲੇ ਸ਼ਲੋਕ ਸਤਿਗੁਰੂ ਕਹਿ ਰਹੇ, ਕਬੀਰ ਕਸਤੂਰੀ ਭਇਆ ਭਵਰ ਭਏ ਸਭ ਦਾਸ, ਜਿਉ ਜਿਉ ਭਗਤ ਕਬੀਰ ਕੀ ਤਿਉ ਤਿਉ ਰਾਮ ਨਿਵਾਸ। ਕਹਿੰਦੇ ਜਿਹੜੇ ਭਗਤ ਹੈ, ਉਹ ਪਰਮਾਤਮਾ ਨੂੰ ਕਸਤੂਰੀ ਸਮਝਦੇ, ਕਿਉਂਕਿ ਉਹਨਾਂ ਨੂੰ ਉਸ ਦੀ ਖੁਸ਼ਬੂ ਆ ਰਹੀ ਹੈ, ਤੇ ਸਾਰੇ ਹੀ ਭਗਤ ਭੰਵਰੇ ਦੀ ਤਰ੍ਹਾਂ ਉਸ ਸੁਗੰਧ ਦੇ ਉੱਤੇ ਮਸਤ ਹੋ ਜਾਂਦੇ ਹੈ। ਜਿਉਂ-ਜਿਉਂ ਭਗਤ ਕਬੀਰ ਕੀ ਤਿਉ ਤਿਉ ਰਾਮ ਨਿਵਾਸ। ਜਿਵੇਂ ਜਿਵੇਂ ਉਹ ਉਸ ਦੀ ਭਗਤੀ ਦੇ ਵਿੱਚ ਜੁੜਦੇ ਹੈ, ਉਸ ਦੇ ਕਥਾ ਕੀਰਤਨ ਦੇ ਵਿੱਚ ਜੁੜਦੇ ਹੈ, ਉਹਦੀ ਸੰਗਤ ਦੇ ਵਿੱਚ ਜੁੜਦੇ ਹੈ, ਉਹਨਾਂ ਦੇ ਅੰਦਰ ਪਰਮਾਤਮਾ ਦਾ ਜਿਹੜਾ ਵਾਸ ਹੈ ਉਹ ਤਾਂ ਹੋਇਆ ਹੀ ਹੁੰਦਾ, ਪਰ ਉਹਨਾਂ ਨੂੰ ਪ੍ਰਗਟ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਨਾਂ ਨੂੰ ਦੁਨੀਆ ਨਾਲੋਂ ਨਾਤਾ ਤੋੜ ਲਿਆ ਜਾਂਦਾ। ਇਸੇ ਕਰਕੇ ਉਹ ਕਹਿੰਦੇ ਹੈ ਕਿ ਜੋ ਜਿਨ੍ਹਾਂ ਨੇ ਪਰਮਾਤਮਾ ਨੂੰ ਸਿਮਰਿਆ, ਉਹ ਤਾਂ ਕਹਿੰਦੇ ਜਿਵੇਂ ਸਤਿਗੁਰੂ ਕਬੀਰ ਮਹਾਰਾਜ ਜੀ ਕਹਿ ਰਹੇ, ਇੱਦੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਕਿਉਂਕਿ ਉਹਨਾਂ ਦਾ ਹਰ ਇੱਕ ਦਾ ਕਹਿਣਾ ਆਪਣੇ ਆਪਣੇ ਤਰੀਕੇ ਨਾਲ ਗੱਲ ਉਹੀ ਹੈ। ਉਹ ਕਹਿੰਦੇ ਵੀ ਜੇ ਤੂੰ ਪਰਬਤ ਹੈ ਤਾਂ ਮੈਂ ਮੋਰ ਹਾਂ, ਜੇ ਤੂੰ ਚੰਦ ਹੈ ਤਾਂ ਮੈਂ ਚਕੋਰ ਹਾਂ, ਜੇ ਤੂੰ ਦੀਵਾ ਹੈ ਤਾਂ ਮੈਂ ਬਾਤੀ ਹਾਂ, ਜੇ ਤੂੰ ਤੀਰਥ ਤੇ ਮੈਂ ਜਾਤੀ ਹਾਂ, ਕਿਉਂਕਿ ਮੇਰੀ ਪ੍ਰੀਤ ਤੇਰੇ ਨਾਲ ਹੈ। ਤੇਰੇ ਨਾਲ ਐਸੀ ਪ੍ਰੀਤ ਲਾਈ ਹੈ ਕਿ ਤੇਰੇ ਨਾਲ ਤੋੜ ਕੇ ਲਾਉਣੀ ਕਿਹਦੇ ਨਾਲ ਹੈ? ਜਿਹਦੇ ਨਾਲ ਲਾਉਣੀ ਉਹ ਤਾਂ ਤੇਰੇ ਹੀ ਪੈਦਾ ਕੀਤੇ ਹੋਏ। ਸੋ ਸੋਰਠ ਰਾਗ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਪੈ ਹੈ ਚਕੋਰਾ। ਕਹਿੰਦੇ ਹੇ ਪ੍ਰਮਾਤਮਾ, ਜੇ ਤੂੰ ਗਿਰਵਰ ਹੈ, ਪਹਾੜ ਹੈ, ਪਰਬਤ ਹੈ, ਤਾਂ ਮੈਂ ਮੋਰ ਹਾਂ। ਜੋ ਤੁਮ ਚੰਦ ਤੋ ਹਮ ਪੈ ਹੈ ਚਕੋਰਾ, ਜੇ ਤੂੰ ਚੰਦਰਮਾ ਹੈ ਤਾਂ ਮੈਂ ਚਕੋਰ ਹਾਂ। ਇੰਨੀ ਪ੍ਰੀਤ ਕਹਿੰਦੇ ਗੂੜੀ ਹੈ ਚਕੋਰ ਦੀ ਕਿ ਧੌਣ ਜਿਹੜੀ ਹੈ ਮੁੜ ਜਾਂਦੀ ਹੈ, ਲੇਕਿਨ ਟਕਾ ਟਕ ਜਿਹੜੀ ਚੰਦਰਮਾ ਤੇ ਨਿਗਾਹ ਹੈ। ਜੋ ਤੁਮ ਦੀਵਰਾ ਤੋ ਹਮ ਬਾਤੀ, ਕਹਿੰਦੇ ਜੇ ਤੁਸੀਂ ਦੀਵਾ ਬਣੋਗੇ ਤਾਂ ਮੈਂ ਉਸ ਦੇ ਵਿੱਚ ਬੱਤੀ ਦਾ ਰੂਪ ਬਣ ਕੇ, ਕਿਉਂਕਿ ਸਾਰੇ ਚਾਨਣ ਜਿਹੜਾ ਹੈ ਉਹ ਬੱਤੀ ਸੜਦੀ ਹੈ, ਆਪਣੇ ਆਪ ਨੂੰ ਖਤਮ ਕਰਦੀ ਹੈ ਉਸ ਦੀਵੇ ਲਈ। ਦੀਵਾ ਨਹੀਂ ਸੜਦਾ, ਬੱਤੀ ਸੜਦੀ। ਜੋ ਤੁਮ ਤੀਰਥ ਤੋ ਹਮ ਜਾਤੀ, ਕਹਿੰਦੇ ਜੇ ਤੁਸੀਂ ਤੀਰਥ ਆ, ਤੀਰਥ ਕੀ ਹੈ? ਜਿੱਥੇ ਪਰਮਾਤਮਾ ਦਾ ਭਗਤ, ਪਰਮਾਤਮਾ ਦਾ ਪਿਆਰਾ, ਪਰਮਾਤਮਾ ਦਾ ਮੁਨੀ ਕੋਈ ਵੀ ਜਿੱਥੇ ਜਾ ਕੇ ਬਹਿੰਦਾ, ਜਿੱਥੇ ਉਹਦੇ ਚਰਨ ਪੈਂਦੇ, ਉੱਥੇ ਉਹ ਤੀਰਥ ਬਣ ਜਾਂਦਾ। ਕਹਿੰਦੇ ਜੇ ਤੁਸੀਂ ਤੀਰਥ ਹੋ ਤੇ ਮੈਂ ਜਾਤੀ ਹਾਂ, ਮੈਂ ਯਾਤਰੀ ਬਣ ਕੇ ਨਾਲ ਹਾਂ। ਸਾਚੀ ਪ੍ਰੀਤ ਹਮ ਤੁਮ ਸਿਓ ਜੋਰੀ, ਤੁਮ ਸਿਓ ਜੋਰ ਅਵਰ ਸੰਗ ਤੋਰੀ। ਮੈਂ ਦੀ ਪ੍ਰੀਤ ਜਿਹੜੀ ਹੈ ਇਹ ਪਰਮਾਤਮਾ ਤੁਹਾਡੇ ਨਾਲ ਹੈ, ਤੁਹਾਡੇ ਨਾਲ ਪ੍ਰੀਤ ਪਾ ਕੇ ਮੈਂ ਦੁਨੀਆ ਨਾਲੋਂ ਤੋੜ ਲਈ ਹੈ। ਇਸ ਕਰਕੇ ਤੁਹਾਡੇ ਨਾਲੋਂ ਤੋੜ ਕੇ ਹੁਣ ਜੋੜਨੀ ਕਿਹਦੇ ਨਾਲ ਹੈ? ਇਹ ਤਾਂ ਦੁਨੀਆ ਹੀ ਕੂੜ ਹੈ। ਸੋ ਸਤਿਗੁਰੂ ਕਬੀਰ ਮਹਾਰਾਜ ਜੀ ਜਿਵੇਂ ਕਹਿ ਰਹੇ ਹੈ ਕਿ ਕਸਤੂਰੀ ਦੀ ਜਿਹੜੀ ਖੁਸ਼ਬੂ ਹੈ ਉਹ ਪਰਮਾਤਮਾ ਨੂੰ ਕਸਤੂਰੀ ਸਮਝ ਕੇ ਉਸ ਦੀ ਖੁਸ਼ਬੂ ਦੇ ਉੱਤੇ ਭੰਵਰਾ ਜਿਵੇਂ ਫੁੱਲਾਂ ਦੇ ਉੱਤੇ ਹੋ ਜਾਂਦਾ ਮਸਤ, ਇਸੇ ਤਰੀਕੇ ਨਾਲ ਉਸ ਦੇ ਪਿਆਰੇ ਜਿਹੜੇ ਹੈ ਉਸ ਪਰਮਾਤਮਾ ਦੀ ਤਾਂਘ ਦੇ ਵਿੱਚ ਜੁੜੇ ਰਹਿੰਦੇ ਹੈ, ਉਹਦੇ ਚਰਨਾਂ ਦੇ ਵਿੱਚ ਵਾਸ ਕਰਦੇ ਹੈ। ਅਗਲੇ ਸ਼ਲੋਕ 'ਚ ਸਤਿਗੁਰੂ ਕਹਿ ਰਹੇ ਹੈ, ਕਬੀਰ ਗਹਿ ਗਚ ਪਰਿਓ ਕੁਟੰਬ ਕੇ, ਕਾਠੇ ਰਹਿ ਗਏ ਰਾਮ, ਆਏ ਪਰੇ ਧਰਮ ਰਾਏ ਕੇ, ਵਿੱਚੇ ਧੂਮਾ ਧਾਮ। ਕਹਿੰਦੇ ਇਹ ਜਿਹੜੀ ਦੁਨੀਆ ਦਾ ਰਿਸ਼ਤੇਦਾਰ, ਨਾਤੇ, ਕੁਟੰਬ, ਜੋ ਵੀ ਭਾਈ ਭੈਣ ਭਰਾ, ਇਹਨਾਂ ਦੇ ਵਿੱਚ ਇੰਨਾ ਕੁ ਮਸਤ ਹੋ ਗਿਆ ਬੰਦਾ ਕਿ ਜਿਹੜਾ ਪਰਮਾਤਮਾ ਦਾ ਨਾਮ ਲੈਣਾ ਸੀ ਉਹ ਨਹੀਂ ਲਿਆ। ਗਲ ਦੇ ਵਿੱਚ ਕੁਟੰਬ ਦਾ ਹੀ ਪਿਆਰ ਰਹਿ ਗਿਆ, ਗਲ ਦੇ ਵਿੱਚ ਉਸ ਦਾ ਹਾਰ ਪਾ ਲਿਆ। ਲੇਕਿਨ ਜੇਕਰ ਪਰਮਾਤਮਾ ਦਾ ਹਾਰ ਉਸਦੇ ਨਾਮ ਦਾ ਪਾ ਲੈਂਦਾ ਤੇ ਫਿਰ ਤਾਂ ਬਹੁਤ ਹੀ ਅੱਛਾ ਸੀ, ਪਰ ਕੁਟੰਬ ਦਾ ਪੈ ਗਿਆ। ਉਹਨਾਂ ਦੇ ਵਿੱਚ ਐਸੀ ਰੌਣਕ ਮੇਲੇ ਦੇ ਵਿੱਚ ਫਸਿਆ ਕਿ ਜਿਹੜਾ ਪਰਮਾਤਮਾ ਦਾ ਨਾਮ ਸੀ ਉਹਨੂੰ ਇੱਕ ਪਾਸੇ ਰੱਖ ਦਿੱਤਾ। ਐਸੇ ਰੌਲੇ ਗੋਲੇ ਦੇ ਵਿੱਚ ਕਹਿੰਦੇ ਆਏ ਪਰੇ ਧਰਮ ਰਾਏ ਕੇ ਵਿੱਚੇ ਧੂਮਾ ਧਾਮ। ਇਸੇ ਰੌਲੇ ਗੋਲੇ ਦੇ ਵਿੱਚ ਕਹਿੰਦੇ ਧਰਮ ਰਾਜ ਦੇ ਬੰਦੇ ਆ ਗਏ। ਧਰਮ ਰਾਜ ਦੇ ਬੰਦੇ ਕੋਲ ਜਮ ਮੌਤ ਆ ਗਈ, ਖਤਮ ਹੋ ਗਿਆ, ਹੱਥਾਂ ਪੈਰਾਂ ਦੀ ਪੈ ਗਈ। ਕੀ ਆਏ ਸੀ ਕਰਨ, ਕੀ ਲੈ ਕੇ ਜਾਣਾ? ਜਿਨ੍ਹਾਂ ਨਾਲ ਰਿਸ਼ਤਾ ਨਾਤਾ ਬਣਾਇਆ ਉਹ ਵੀ ਪਰੇ ਨੂੰ ਹੋ ਗਏ, ਕਿਉਂਕਿ ਹੱਥੀਂ ਤੋਰਦੇ ਆ ਫੇਰ ਵੀ ਮੈਂ ਨਹੀਂ ਮਰਨਾ ਇਹਦੀ ਜਗ੍ਹਾ, ਇਹਨੂੰ ਲੈ ਜਾਓ। ਕਹਿਣਗੇ ਤਾਂ ਬਹੁਤ ਕਿ ਬਹੁਤ ਪਿਆਰ ਹੈ ਸਾਡਾ, ਪਰ ਇੱਕ ਸਾਹ ਵੀ ਨਹੀਂ ਦਵਾ ਸਕਦੇ। ਇਸ ਕਰਕੇ ਜਿੰਨੇ ਵੀ ਦੁਨੀਆ ਦੇ ਰਿਸ਼ਤੇ ਨਾਤੇ ਉਹ ਪਰਮਾਤਮਾ ਨੂੰ ਭੁਲਾਉਂਦੇ ਆ, ਤੇ ਜਿਹੜੇ ਰਿਸ਼ਤੇ ਨਾਤੇ ਅਸੀਂ ਬਣਾਏ ਹੁੰਦੇ ਆ ਉਹ ਅੰਤ ਵੇਲੇ ਸਾਡੇ ਕੰਮ ਨਹੀਂ ਆਉਂਦੇ। ਕੰਮ ਜਿਹੜਾ ਆਉਣਾ ਉਹ ਪਰਮਾਤਮਾ ਦਾ ਨਾਮ ਨੇ ਆਉਣਾ। ਇਹਨਾਂ ਰਿਸ਼ਤਿਆਂ ਨਾਤਿਆਂ ਨੂੰ ਬਣਾਉਂਦੇ ਬਣਾਉਂਦੇ ਦੁਨੀਆ ਪਰਮਾਤਮਾ ਤੋਂ ਦੂਰ ਹੋ ਗਈ, ਪਰ ਹੋਣਾ ਤਾਂ ਪਰਮਾਤਮਾ ਦੇ ਨੇੜੇ ਸੀ। ਇਹੋ ਹੀ ਗੱਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੇ ਸ਼ਬਦ ਦੇ ਵਿੱਚ ਕਹਿ ਰਹੇ ਹੈ। ਸ਼ਬਦ ਹੈ ਪਰਮਾਤਮਾ ਉਹਨਾਂ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਚਮਰਟਾ ਗਾਂਠ ਨਾ ਜਾਣੇ। ਇਸ ਸ਼ਬਦ ਨੂੰ ਉਹ ਕਹਿ ਰਹੇ ਹੈ ਕਿ ਮੈਂ ਜੁੱਤੀਆਂ ਨਹੀਂ ਗੰਢਦਾ, ਚਮਰਟਾ ਗਾਂਠ ਨਾ ਜਾਣੇ, ਲੋਗ ਗਠਾਵੇ ਪਾਨੇ। ਆਰ ਨਹੀਂ ਜੇ ਤੋਪੇ ਨਾਹੀ ਰੰਬੀ ਠਾਰੋਪੇ, ਲੋਗ ਗੰਠ ਗੰਠ ਖਰਾ ਬਗੋਚਾ। ਕਹਿੰਦੇ ਲੋਕ ਰਿਸ਼ਤੇ ਨਾਤੇ ਬਣਾ ਕੇ ਖੁਆਰ ਹੋ ਗਏ, ਖੱਜਲ ਖੁਆਰ ਹੋ ਗਏ। ਹਉ ਬਿਨ ਗਾਠੇ ਜਾਏ ਪਹੁੰਚ। ਕਹਿੰਦੇ ਮੈਂ ਇਹਨਾਂ ਦੇ ਨਾਲ ਨਾਤਾ ਨਹੀਂ ਬਣਾਇਆ ਦੁਨੀਆ ਨਾਲ, ਪਰ ਮੈਂ ਜਿੱਥੇ ਪਹੁੰਚਣਾ ਸੀ ਉੱਥੇ ਪਹੁੰਚ ਗਿਆ। ਬਿਨਾਂ ਇਹਨਾਂ ਦੇ ਨਾਤੇ ਬਣਾਏ, ਬਿਨਾਂ ਦੁਨੀਆ ਦੇ ਪਦਾਰਥਾਂ ਦੇ, ਜਿਸ ਪਰਮਾਤਮਾ ਦੇ ਲਈ ਜੁੜਨ ਦੇ ਲਈ ਇੱਕ ਜਨਮ ਮਿਲਦਾ, ਕਹਿੰਦੇ ਮੈਂ ਉੱਥੇ ਪਹੁੰਚ ਗਿਆ, ਮੈਂ ਬੇਗਮਪੁਰੇ ਚ ਪਹੁੰਚ ਗਿਆ। ਪਰ ਜਿਹੜੇ ਲੋਕ ਮੇਰੇ ਤੋਂ ਜੁੱਤੀਆਂ ਗੰਢਾਈ ਜਾਂਦੇ ਆ, ਮੈਂ ਤਾਂ ਟੁੱਟੀਆਂ ਗੰਢਣ ਗੰਢਣ ਵਾਲਾ, ਉਹਨਾਂ ਤਾਂ ਦੁਨੀਆ ਦੀ ਟੁੱਟੀ ਹੋਈ ਜਿਹੜੀ ਤਕਦੀਰ ਸੀ ਉਹ ਗੰਢੀ, ਪਰ ਦੁਨੀਆ ਨੂੰ ਨਹੀਂ ਪਤਾ ਲੱਗਾ ਕਿ ਉਹ ਜੁੱਤੀਆਂ ਗੰਢਦੇ ਆ, ਕਿ ਦੁਨੀਆ ਦੀ ਟੁੱਟੀ ਹੋਈ ਤਕਦੀਰ ਨੂੰ ਉਸ ਪਰਮਾਤਮਾ ਨਾਲ ਗੰਢਦੇ ਆ। ਇਸੇ ਕਰਕੇ ਜਿਹੜੇ ਮੋਹ ਮਾਇਆ ਦੇ ਵਿੱਚ ਦੁਨੀਆ ਦੇ ਵਿੱਚ ਪੈਂਦੇ ਆ, ਇਹ ਨਿਰਾ ਹੀ ਛਲ ਹੈ। ਇਸੇ ਕਰਕੇ ਪੰਜਵੇਂ ਪਾਤਸ਼ਾਹ ਟੋਡੀ ਰਾਗ ਦੇ ਵਿੱਚ ਕਹਿ ਰਹੇ, ਮਾਈ ਮਾਇਆ ਛਲ, ਇਹ ਜਿਹੜੀ ਦੁਨੀਆ ਹੈ ਇਹ ਛਲ ਹੈ, ਝੂਠ ਹੈ, ਕਪਟ ਹੈ। ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਕਹਿੰਦੇ ਜਿਹੜੀ ਘਾਹ ਫੂਸ ਦੀ ਅੱਗ ਹੈ, ਮੇਘ ਕੀ ਛਾਇਆ, ਬੱਦਲਾਂ ਦੀ ਜਿਹੜੀ ਛਾਂ ਹੈ। ਗੋਬਿੰਦ ਭਜਨ ਬਿਨ ਹੜ ਕਾ ਜਲ, ਜਿੰਨਾ ਮਰਜ਼ੀ ਇਸ ਦੁਨੀਆ ਤੋਂ ਇਕੱਠਾ ਕਰ ਲਓ ਮੋਹ ਮਾਇਆ ਨੂੰ, ਪਰਮਾਤਮਾ ਦੇ ਨਾਮ ਤੋਂ ਬਿਨਾਂ ਸਿਰਫ ਤੇ ਸਿਰਫ ਇਹ ਹੜ ਹੜ ਹੈ ਬੰਦੇ ਦੇ ਦੇ ਲਈ, ਉਸ ਦੇ ਲਈ ਇਹੋ ਉਲਟਾ ਰੋੜਾ ਬਣਦਾ ਦੁਨੀਆ ਦਾ ਨਾਤਾ ਜਿਹੜਾ ਹੈ। ਜਿੰਨੇ ਵੀ ਸਾਡੇ ਰਿਸ਼ਤੇ ਨਾਤੇ ਹੈ, ਇਹਨਾਂ ਨੂੰ ਜਿੰਨੀ ਜਲਦੀ ਬੰਦਾ ਤਿਆਗ ਦੇਵੇ ਓਨਾ ਹੀ ਚੰਗਾ ਹੈ। ਸੋ ਅਗਲੇ ਸ਼ਲੋਕ ਚ ਸਤਿਗੁਰੂ ਸਮਝਾ ਰਹੇ ਹੈ, ਕਬੀਰ ਸਾਕਤ ਤੇ ਸੂਕਰ ਭਲਾ ਰਾਖੇ ਆਸ਼ਾ ਗਾਓ, ਉਹ ਸਾਕਤ ਬਪਰਾ ਮਰ ਗਿਆ ਕੋਈ ਨਾ ਲੇਹ ਨਾਉ। ਸਤਿਗੁਰੂ ਕਬੀਰ ਮਹਾਰਾਜ ਜੀ ਜਿਹੜੇ ਮੋਹ ਮਾਇਆ ਦੇ ਵਿੱਚ ਫਸੇ ਹੋਏ, ਜਿਨ੍ਹਾਂ ਨੂੰ ਸਾਕਤ ਕਿਹਾ, ਜਿਹੜੇ ਪਰਮਾਤਮਾ ਨੂੰ ਛੱਡ ਕੇ ਮੋਹ ਮਾਇਆ ਦੇ ਵਿੱਚ ਫਸੇ ਹੋਏ, ਉਹਨਾਂ ਨੂੰ ਸੂਰ ਨਾਲ ਕੰਪੇਅਰ ਕੀਤਾ ਕਿ ਉਹ ਸੂਰ ਤੋਂ ਵੀ, ਪਿੰਡ 'ਚ ਜਿਹੜਾ ਸੂਰ ਹੁੰਦਾ ਉਹਦੇ ਤੋਂ ਵੀ ਮਾੜੇ ਹੈ। ਕਬੀਰ ਸਾਕਤ ਤੇ ਸੂਕਰ ਭਲਾ, ਉਹਨਾਂ ਜੀਵਾਂ ਤੋਂ, ਉਹਨਾਂ ਮਨੁੱਖਾਂ ਤੋਂ ਕਹਿੰਦੇ ਜਿਹੜੇ ਪਰਮਾਤਮਾ ਤੋਂ ਦੂਰ ਹੈ, ਮੋਹ ਮਾਇਆ ਦੇ ਵਿੱਚ ਫਸੇ ਹੋਏ ਹੈ, ਉਹਨਾਂ ਤੋਂ ਤਾਂ ਕਹਿੰਦੇ ਸੂਰ ਚੰਗਾ ਹੈ। ਕਿਉਂ ਚੰਗਾ? ਕਹਿੰਦੇ ਉਹ ਤਾਂ ਮੋਹ ਮਾਇਆ ਇਕੱਠੀ ਕਰੀ ਜਾਂਦੇ ਆ, ਪਰ ਸੂਰ ਜਿਹੜਾ ਹੈ ਉਹ ਘੱਟੋ ਘੱਟ ਪਿੰਡ ਦੀ ਗੰਦਗੀ ਤਾਂ ਸਾਫ਼ ਕਰਦਾ। ਰਾਖੇ ਆਸ਼ਾ ਗਾਓ, ਕਹਿੰਦੇ ਗਾਉ ਨੂੰ ਸਾਫ਼ ਸੁਥਰਾ ਰੱਖਦਾ, ਗੰਦਗੀ ਨੂੰ ਖਾ ਲੈਂਦਾ, ਪਰ ਉਹ ਉਲਟਾ ਮੋਹ ਮਾਇਆ ਇਕੱਠੀ ਕਰਨ ਦੀ ਖਾਤਰ ਗੰਦ ਪਾਉਂਦੇ ਆ, ਲੋਕਾਂ ਦੇ ਨਾਲ ਧੱਕਾ ਕਰਦੇ ਆ, ਜ਼ੁਲਮ ਕਰਦੇ ਆ, ਕਿਉਂਕਿ ਪਾਪਾਂ ਬਾਝ ਨਾ ਹੋਵੇ ਇਕੱਠੀ ਮੋਇਆ ਸਾਥ ਨਾ ਜਾਵੇ। ਇਸੇ ਕਰਕੇ ਉਹ ਕਹਿੰਦੇ ਉਹ ਸਾਕਤ ਬਪਰਾ ਮਰ ਗਿਆ, ਜਿਹੜੇ ਕਹਿੰਦੇ ਮੋਹ ਮਾਇਆ ਇਕੱਠੀ ਜਿਨ੍ਹਾਂ ਨੇ ਕੀਤੀ ਸੀ ਉਹ ਮਰ ਗਏ, ਕੋਈ ਨਾ ਲੇਹ ਨਾਉ। ਜਿਹੜੀ ਮਾਇਆ ਜੋੜ ਕੇ ਛੱਡ ਕੇ ਗਏ ਉਹਨਾਂ ਦਾ ਕਹਿੰਦੇ ਕੋਈ ਨਾਂ ਨਹੀਂ ਲੈਂਦਾ। ਐਸੀ ਉਹ ਖੇਡ ਬਣਦੀ ਹੈ ਕਿ ਸਾਰੇ ਧੀਆਂ ਪੁੱਤਰ ਹੀ ਮੋਹ ਮਾਇਆ ਦੇ ਕਰਕੇ ਲੜਨਾ ਸ਼ੁਰੂ ਕਰ ਲੈਂਦੇ ਤੇ ਉਹਨਾਂ ਦਾ ਪਿਆਰ ਹੀ ਖਤਮ ਹੋ ਜਾਂਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਜਿਹੜੀ ਮਾਇਆ ਹੈ ਇਹਦਾ ਖਸਮ ਜਿਹੜਾ ਹੋਰ ਆ ਕੋਈ। ਇਸੇ ਕਰਕੇ ਭਗਤਾਂ ਤੋਂ, ਗੁਰੂਆਂ ਤੋਂ, ਪੀਰਾਂ ਫਕੀਰਾਂ ਤੋਂ ਇਹ ਡਰਦੀ ਹੈ, ਤੇ ਜਿਹੜੇ ਜੀਵ ਇਸ ਨੂੰ ਮੋਹ ਮਾਇਆ ਨੂੰ ਪਿਆਰ ਕਰਦੇ ਹੈ ਉਹ ਆਪਣੇ ਜੀਵਨ ਦੀ ਬਾਜੀ ਹਾਰ ਕੇ ਚਲੇ ਜਾਂਦੇ ਹੈ। ਇਸੇ ਕਰਕੇ ਉਹਨਾਂ ਨੇ ਸਵਾਰਥੀ ਕਿਹਾ, ਜਿਹੜੇ ਬੰਦੇ ਸਵਾਰਥੀ ਹੈ ਪਰਮਾਤਮਾ ਦਾ ਨਾਮ ਭੁੱਲ ਕੇ ਬੈਠੇ ਹੈ, ਪਰ ਮਾਇਆ ਨੂੰ ਇਕੱਠੀ ਕਰਨ ਦੇ ਵਿੱਚ ਉਹਨਾਂ ਦਾ ਬੜਾ ਜੋਸ਼ ਹੈ। ਪਿੰਡ ਦੇ ਵਿੱਚ ਇੱਦਾਂ ਸਮਝਦੇ ਕਿ ਅਸੀਂ ਸਾਰੀ ਜਾਇਦਾਦ ਤੇ ਕਬਜ਼ਾ ਕਰਕੇ ਪਿੰਡ ਦੇ ਰਾਜੇ ਬਣ ਜਾਈਏ। ਪਿੰਡ ਤੋਂ ਨਹੀਂ ਰੱਜਦੇ, ਫਿਰ ਕਹਿੰਦੇ ਬਲਾਕ ਦੇ ਬਣ ਜਾਈਏ, ਫਿਰ ਤਹਿਸੀਲ 'ਚ ਸਾਡਾ ਨਾਂ ਹੋਵੇ, ਫਿਰ ਜ਼ਿਲ੍ਹੇ 'ਚ ਨਾਂ ਹੋਵੇ। ਉੱਥੇ ਵੀ ਹੋਣ ਤੋਂ ਬਾਅਦ ਨਹੀਂ ਰੱਜਦੇ, ਕਹਿੰਦੇ ਹੁਣ ਸਾਰੇ ਸੂਬੇ 'ਚ ਹੀ ਹੋ ਜਾਵੇ। ਜੇ ਸੂਬੇ 'ਚ ਹੋ ਜਾਵੇ, ਕਹਿੰਦੇ ਸਾਰੇ ਦੇਸ਼ 'ਚ ਹੀ ਸਾਡੀ ਚੱਲਦੀ ਹੋਵੇ। ਰੱਜ ਹੈ ਨਹੀਂ। ਇਹ ਨਹੀਂ ਪਤਾ ਕਿ ਇੱਥੋਂ ਲੈ ਕੇ ਕੁਛ ਨਹੀਂ ਜਾਣਾ। ਅਗਲੇ ਸ਼ਲੋਕ 'ਚ ਬਹੁਤ ਹੀ ਵਧੀਆ ਤਰੀਕੇ ਨਾਲ ਸਤਿਗੁਰੂ ਕਹਿ ਰਹੇ ਹੈ, ਕਬੀਰ ਕੌਡੀ ਕੌਡੀ ਜੋੜ ਕੇ ਜੋਰੇ ਲੱਖ ਕਰੋੜ, ਚਲਤੀ ਬਾਰ ਨਾ ਕੁਛ ਮਿਲਿਓ ਲਈ ਲੰਗੋਟੀ ਤੋੜ। ਕਹਿੰਦੇ ਜੀਵ ਨੇ ਪੈਸਾ ਪੈਸਾ ਕਰਕੇ ਜੋੜਿਆ ਔਰ ਇੰਨਾ ਕੁ ਜੋੜਿਆ ਕਿ ਸੂੰਪਣਾ ਕਰਕੇ ਖਾਧਾ ਵੀ ਨਹੀਂ ਹੋਣਾ, ਵੀ ਪੈਸੇ ਨਾ ਘਟ ਜਾਣ। ਚੰਗਾ ਜੀਵਨ ਨਹੀਂ ਬਤੀਤ ਕੀਤਾ, ਕੋਈ ਦਾਨ ਨਹੀਂ ਕੀਤਾ, ਕੋਈ ਪੁੰਨ ਨਹੀਂ ਕੀਤਾ, ਵੀ ਮੈਂ ਤਾਂ ਗੰਜ ਜੋੜਨੇ ਹੈ, ਦੁਨੀਆ ਦਾ ਅਮੀਰ ਬਣਨਾ। ਪਰ ਕਹਿੰਦੇ ਜਦੋਂ ਆਖਰੀ ਸਾਹ ਲਿਆ, ਕਹਿੰਦੇ ਚਲਤੀ ਬਾਰ ਨਾ ਕੁਛ ਮਿਲਿਓ, ਇੰਨਾ ਔਖਾ ਹੋ ਕੇ ਜਿਹੜੀ ਮਾਇਆ ਜੋੜੀ ਸੀ ਉਹਦੇ ਵਿੱਚੋਂ ਕਹਿੰਦੇ ਕੁਛ ਵੀ ਨਹੀਂ ਮਿਲਿਆ। ਲਈ ਲੰਗੋਟੀ ਤੋੜ, ਕਹਿੰਦੇ ਜਿਹੜੇ ਉਹਦੇ ਤੜਾਗੀ ਪਾਈ ਹੋਈ ਸੀ, ਪਹਿਲਾਂ ਕਹਿੰਦੇ ਉੱਚੀ ਜਾਤ ਵਾਲਿਆਂ ਦੇ ਸੋਨੇ ਦੀ ਹੁੰਦੀ ਸੀ, ਦੂਸਰਿਆਂ ਦੇ ਸਿਲਵਰ ਦੀ ਹੁੰਦੀ ਸੀ, ਚਾਂਦੀ ਦੀ ਆਪਾਂ ਕਹਿ ਲਈਏ ਤੜਾਗੀ, ਕਹਿੰਦੇ ਉਹ ਵੀ ਖੋਲ ਲਈ। ਕਹਿੰਦੇ ਹੁਣ ਤਾਂ ਮਰ ਗਏ, ਇਹਨ ਕੀ ਕਰਨੀ ਹੈ, ਤੇ ਮਾਇਆ ਇਕੱਠੀ ਕਰਦਾ ਨਹੀਂ ਹਟਿਆ। ਇਸ ਕਰਕੇ ਦੁਨੀਆ ਦੇ ਉੱਤੇ ਜਿਨ੍ਹਾਂ ਦਾ ਨਾਮ ਰਹਿਣਾ ਉਹ ਸਿਰਫ ਸਿਮਰਨ ਦਾ ਰਹਿਣਾ, ਨਾਮ ਦਾ ਰਹਿਣਾ। ਜਿਨ੍ਹਾਂ ਨੇ ਧਨ ਦੌਲਤ ਇਕੱਠੀ ਕਰਕੇ ਅੰਬਾਰ ਲਾਏ ਔਰ ਗਰੀਬਾਂ ਨੂੰ ਦੁਖੀ ਕੀਤਾ, ਉਹਨਾਂ ਦਾ ਖੂਨ ਪੀਤਾ, ਉਹਨਾਂ ਤੇ ਜ਼ੁਲਮ ਢਾਇਆ, ਸਾਰਾ ਸਾਲ ਜ਼ੁਲਮ ਢਾ ਕੇ ਫਿਰ ਕਿਤੇ ਸਾਲ ਬਾਅਦ ਇੱਕ ਲੰਗਰ ਲਾ ਦੇਣਾ, ਉਹ ਕੋਈ ਚੰਗੀ ਗੱਲ ਨਹੀਂ। ਜੇਕਰ ਪਹਿਲਾਂ ਹੀ ਹੱਕ ਹਲਾਲ ਦੀ ਦੇ ਉੱਤੇ ਆ ਜਾਈਏ ਤਾਂ ਫਿਰ ਇਸ ਮਾਇਆ ਨੂੰ ਜੋੜਨ ਦੀ ਵੀ ਲੋੜ ਨਹੀਂ। ਜੋ ਕਿਸੇ ਦਾ ਹੱਕ ਬਣਦਾ ਉਹਨੂੰ ਹੱਕ ਦੇਈਏ, ਉਹਦੀ ਮਿਹਨਤਾਂ ਨਾ ਦੇਈਏ। ਕੀ ਕਰਨਾ ਇਸ ਮਾਇਆ ਨੂੰ ਜੋੜ ਕੇ, ਕੀ ਕਰਨਾ ਇਸ ਜਾਇਦਾਦ ਨੂੰ, ਕਿ ਜਿਨ੍ਹਾਂ ਨੂੰ ਤੁਸੀਂ ਪਿਆਰ ਕਰ ਰਹੇ ਹੋ, ਜਿਸ ਧਨ ਦੌਲਤ ਨੂੰ ਧੀਆਂ ਪੁੱਤਰਾਂ ਦੇ ਕਰਕੇ, ਨਾ ਉਹ ਤੁਹਾਡੇ ਬਣੇ ਨਾ ਤਾਂ ਮਾਇਆ ਬਣੀ, ਤੇ ਫਿਰ ਇਸ ਤੋਂ ਚੰਗਾ ਹੈ ਕਿ ਪ੍ਰਮਾਤਮਾ ਦਾ ਨਾਮ ਜਪ ਕੇ, ਸਿਮਰਨ ਕਰਕੇ ਇਹਦੇ ਨਾਲੋਂ ਪਿਆਰ ਘਟਾ ਦਈਏ, ਖਤਮ ਕਰ ਦਈਏ, ਕਿਉਂਕਿ ਇਹ ਕੂੜ ਦੀ ਦੀਵਾਰ ਹੈ। ਸੋ ਇਹਨਾਂ ਸ਼ਲੋਕਾਂ ਤੋਂ ਜੋ ਵੀ ਸਾਨੂੰ ਸਿੱਖਿਆ ਮਿਲਦੀ ਹੈ, ਆਓ ਬੇਨਤੀ ਅਰਦਾਸ ਰਜੋਈ ਕਰੀਏ ਕਿ ਪ੍ਰਮਾਤਮਾ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੇ, ਮਤ ਬਖਸ਼ੇ, ਕਿਉਂਕਿ ਉਹਨਾਂ ਦੇ ਜਿਹੜੇ ਬਾਣੀ ਉਚਾਰੀ ਹੋਈ ਹੈ ਇਹ ਅੱਖਰੀ ਗਿਆਨ ਨਹੀਂ ਹੈ, ਇਹ ਅਨੁਭਵੀ ਗਿਆਨ ਹੈ। ਸੋ ਜੇਕਰ ਉਹਨਾਂ ਦੀ ਕਿਰਪਾ ਹੋਵੇ, ਉਹ ਕੀਤੇ ਹੋਏ ਪਾਪਾਂ ਨੂੰ ਬਖਸ਼ ਦੇਣ, ਕਿਉਂਕਿ ਬੰਦਾ ਭੁੱਲਣਹਾਰ ਹੈ, ਸਤਿਗੁਰ ਬਖਸ਼ਣਹਾਰ। ਆਪਣੇ ਚਰਨਾਂ 'ਚ ਜਗ੍ਹਾ ਦੇ ਦੇਣਾ। ਇਹੋ ਹੀ ਅਰਦਾਸ ਬੇਨਤੀ ਰਜੋਈ ਕਰੀਏ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨਾਲ ਆਪਣਾ ਸਿਮਰਨ, ਆਪਣਾ ਨਾਮ ਜਪਾਇਓ, ਤਾਂ ਕਿ ਇਸ ਜੀਵਨ ਦੇ ਵਿੱਚ ਤੁਹਾਡੇ ਨਾਮ ਦਾ ਲਾਹਾ ਲੈ ਕੇ ਬਾਕੀ ਦੇ ਸਵਾਸਾਂ ਦੀ ਪੂੰਜੀ ਲੱਗ ਜਾਵੇ। ਇਹੋ ਹੀ ਬੇਨਤੀ ਅਰਦਾਸ ਰਜੋਈ ਕਰਦੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।